ਪੌਪਕੌਰਨ ਪੁੱਛਿਆ ਹੀ ਆ ਮੈਂ, ਫੁੱਲੇ ਤਿੰਨ ਰੁਪਏ ਦੇ ਆ, ਤਿੰਨ ਸਮਾਨੀ ਦੇ ਆ।
ਆ ਇਹਦੇ ਨਾਲ ਹੀ ਇਹ ਕਹਿੰਦੀ ਵੀ ਹੁਣ ਮੱਕੀ ਦੀ ਰੋਟੀ ਸਰੋਂ ਦਾ ਸਾਗ ਤੇ ਖਾ ਨਹੀਂ ਹੁੰਦਾ, ਤੇ ਮੱਕੀ ਵਾਲੀਆਂ ਕਸਰਾਂ ਇੱਥੇ ਪੂਰੀਆਂ ਕਰਨੀਆਂ। ਐਵੇਂ ਦਾ ਸੌ ਦਾ ਨੋਟ ਆ ਤੇ ਆ ਹੈਗਾ ਪੰਜਾਹ ਦਾ। ਆਪਣੇ ਹਿਸਾਬ ਨਾਲ ਇਹਦੀ ਕੀਮਤ ਹੈਗੀ ਹੈ ਦਸ ਆ ਤਾਂ ਸੱਤਰ, ਸੱਤਰ ਤੋਂ ਉੱਤੇ। tajikistan ਦੀ ਪੁਲਿਸ ਦੀ ਮਰਸੀਡੀਜ਼ ਆ ਮੋਰੇ ਜਾ ਰਹੀ ਬੱਸ, ਦੇਖੋ ਇਹਨੂੰ ਤਾਰਾਂ ਲੱਗੀਆਂ ਪਈਆਂ ਥੱਲੇ ਨੂੰ, ਇਸ ਤਰ੍ਹਾਂ ਉੱਪਰੋਂ ਕਰੰਟ ਲੈ ਕੇ ਇੰਜ ਚੱਲਦੀ। ਤੁਰਨ ਵਾਲਿਆਂ ਦੀ ਮਿੱਤਰੋ ਇੱਥੇ ਵੀ ਪਹਿਲ ਆ, ਤੇ ਵੈਸੇ ਇੰਜ ਲੱਗਦਾ ਵੀ ਕਿਸੇ ਯੂਰਪ ਕੰਟਰੀ 'ਚ ਆ ਗਏ ਹੋਈਏ। ਜਿਵੇਂ ਆਪਣੇ ਮੁਲਕ 'ਚ ਜੇਸੀਬੀ ਲੱਗੀ ਹੋਵੇ ਤੇ ਲੋਕ ਇੰਜ ਵੇਖਦੇ ਆ, ਇੱਥੋਂ ਦੇ ਲੋਕ ਵੀ ਇੰਜ ਹੀ ਵੇਖਦੇ ਆ, ਵੇਖ ਲਓ। ਸਤਿ ਸ਼੍ਰੀ ਅਕਾਲ ਜੀ, ਵਾਕ ਵਿਦ turna ਵੇਖ ਰਹੇ ਹੋ ਤੇ ਅਫਗਾਨਿਸਤਾਨ ਤੋਂ ਬਾਅਦ 'ਚ tajikistan ਤੋਂ ਤੁਹਾਡਾ ਸਵਾਗਤ ਹੈ।
ਹੂੰ tajikistan ਦੇ ਵਿੱਚ ਪਹੁੰਚ ਗਏ ਸੀ, dushanbe ਸ਼ਹਿਰ, ਰਾਤ ਦੇ ਹਨੇਰੇ 'ਚ ਪਹੁੰਚੇ ਸੀ ਤੇ ਹੁਣ ਐਨ ਦਿਨ ਚੜਿਆ ਪਿਆ, ਧੁੱਪ ਖਿੜੀ ਪਈ ਹੈ।
ਆ ਬਾਰਾਂ ਵਜੇ ਨੇ ਤੇ ਇੰਡੀਆ 'ਚ ਇਸ ਵੇਲੇ ਵੱਜੇ ਹੋਣੇ ਆ ਸਾਢੇ ਬਾਰਾਂ, ਕਿਉਂ ਹਾਂ ਅਫਗਾਨਿਸਤਾਨ 'ਚ ਇੱਕ ਘੰਟੇ ਦਾ ਫਰਕ ਸੀਗਾ ਆਪਣਾ, ਤੇ ਦਸ਼ਮ
ਹੂੰ ਅੱਧੇ ਘੰਟੇ ਦਾ ਫਰਕ ਰਹਿ ਗਿਆ ਇੱਥੇ ਸਿਰਫ ਇੰਡੀਆ ਨਾਲੋਂ। ਹੌਲੀ ਹੌਲੀ ਹੁਣ ਟਾਈਮ ਦਾ ਫਰਕ ਵੀ ਘਟਦਾ ਜਾ ਰਿਹਾ ਹੈ।
ਆ ਘੱਟ ਘੱਟ ਗਿਆ ਇੱਥੇ। ਈਰਾਨ 'ਚ ਦੋ ਘੰਟੇ ਸੀ, ਅਫਗਾਨਿਸਤਾਨ 'ਚ ਇੱਕ ਘੰਟਾ ਤੇ ਹੁਣ ਇੱਥੇ ਅੱਧਾ ਘੰਟਾ।
ਹੂੰ ਅੱਧਾ ਘੰਟੇ ਰਹਿ ਗਿਆ।
ਬਾਕੀ ਮੌਸਮ ਠੰਡਾ ਜਿਹਾ ਇੱਥੇ, ਤੇ ਕਹਿੰਦੇ ਆ ਵੀ ਚਾਰ ਪੰਜ ਦਿਨ ਪਹਿਲਾਂ ਥੋੜ੍ਹੀ ਥੋੜ੍ਹੀ ਭੂਰ ਪਈ ਬਰਫ਼ ਵਾਲੀ।
ਹੂੰ ਜਿੱਦਾਂ ਉੱਥੇ ਅਫਗਾਨਿਸਤਾਨ 'ਚ ਵੀ ਹੋਈ ਸੀ, ਮੈਨੂੰ ਲੱਗਦਾ ਉਸੇ ਦਿਨ ਹੋਣੀ ਹੈ ਇੱਥੇ ਵੀ, ਹੈ ਨਾ, ਕਿਉਂਕਿ ਇਹਨਾਂ ਦੇ ਮੌਸਮ ਸਾਰੇ ਦੇਸ਼ਾਂ ਦੇ ਇੱਕੋ ਜਿਹੇ ਆ।
ਹਾਂ ਤਕਰੀਬਨ ਇੱਕੋ ਜਿਹਾ। ਬਾਕੀ ਜ਼ਿਆਦਾ ਦੂਰ ਵੀ ਨਹੀਂ ਆਏ ਆਪਾਂ, ਸਰਹੱਦ ਕ੍ਰਾਸ ਕਰਕੇ ਡੇਢ ਸੌ ਕਿਲੋਮੀਟਰ ਪਹੁੰਚੇ ਇੱਧਰ ਨੂੰ।
ਹੂੰ ਤੇ ਛੋਟਾ ਜਿਹਾ ਦੇਸ਼ ਹੈ tajikistan.
ਆ ਦੇਖੋ ਐਵੇਂ ਦਾ ਆਲਾ ਦੁਆਲਾ ਇੱਥੇ। ਵੈਸੇ ਤਰੱਕੀ ਆ ਇੱਥੇ ਕਾਫੀ। ਮੇਨ ਰੋਡ ਵੱਲ ਨੂੰ ਆਪਾਂ ਤੁਰੇ ਜਾ ਰਹੇ ਹਾਂ ਤੇ ਤੁਹਾਨੂੰ ਵਿਖਾਉਂਦੇ ਆ। ਅੱਜ ਅਸੀਂ ਕਰੰਸੀ ਬਦਲਾਉਣੀ ਆ, ਤੇ ਕੁਛ ਰਾਤ ਤੁਸੀਂ ਵੀਡੀਓ 'ਚ ਵੇਖਿਆ ਹੋਣਾ ਵੀ ਨੌਜਵਾਨ ਮਿਲੇ ਸੀ ਆਪਾਂ ਨੂੰ ਆਪਣੇ ਮੁਲਕ ਦੇ,
ਹੂੰ ਪੜ੍ਹਨ ਦੇ ਲਈ ਇੱਥੇ ਆਉਂਦੇ ਆ, ਮੈਡੀਕਲ ਦੀ ਪੜ੍ਹਾਈ ਕਰਨ ਦੇ ਲਈ।
ਹਾਂ ਤੇ ਉਹ ਕਹਿੰਦੇ ਸੀ ਸਾਡੇ ਵੱਲ ਆ ਜਿਓ ਯੂਨੀਵਰਸਿਟੀ, ਜੇ ਮਤਲਬ ਛੁੱਟੀ ਨਾ ਹੋ ਗਈ ਹੋਈ ਉਹਨਾਂ ਨੂੰ ਉਦੋਂ ਤੱਕ, ਫਿਰ ਆਪਾਂ ਉੱਧਰ ਜਾ ਕੇ ਆਉਣਾ।
ਹੂੰ
ਅਤੇ ਜਵਾਕ ਇੱਥੇ ਵੀ ਖੇਡਣ ਡਏ।
ਜਵਾਕ ਏਦਾਂ ਗਲੀਆਂ 'ਚ ਹੀ ਖੇਡਦੇ ਆ।
ਹਾਂ, ਅਫਗਾਨਿਸਤਾਨ 'ਚ ਵੀ ਬਹੁਤ ਜਵਾਕ ਖੇਡਦੇ ਸੀ।
ਉੱਥੇ ਤਾਂ ਬਹੁਤ ਜ਼ਿਆਦਾ।
ਹਾਂ ਇੱਥੇ ਹੁਣ ਸਾਨੂੰ ਪੈਸੇ ਚੇਂਜ ਕਰਾਉਣ ਵਾਸਤੇ ਨਾ ਬੈਂਕ ਜਾਂ ਫਿਰ ਕੋਈ ਮਨੀ ਐਕਸਚੇਂਜ ਜਾਣਾ ਪੈਣਾ, ਪਰ ਅਫਗਾਨਿਸਤਾਨ ਦਾ ਹਿਸਾਬ ਹੋਰ ਸੀ, ਹਰ ਗਲੀ ਮੋੜ ਕੂਚੇ ਦੇ ਉੱਤੇ ਉੱਥੇ ਬੈਠੇ ਉਹ ਡੱਬੇ ਰੱਖ ਕੇ, ਤੇ ਮੈਂ ਤੁਹਾਨੂੰ ਵਿਖਾਇਆ ਹੀ ਸੀਗਾ।
ਹੂੰ ਬੈਠੇ ਹੋਏ ਸੀਗੇ। ਡਾਲਰ ਚੇਂਜ ਕਰਾ ਲਓ, ਡਾਲਰ ਚੇਂਜ ਕਰਾ ਲਓ।
ਗੱਡੀਆਂ ਵੇਖ ਲਓ ਵੀ ਇੱਥੋਂ ਦੀਆਂ, ਟੋਇਟਾ।
ਟੋਇਟਾ ਹੀ ਬਹੁਤ ਜ਼ਿਆਦਾ ਹੈ ਨਾ।
ਅਫਗਾਨਿਸਤਾਨ 'ਚ ਤਾਂ ਟੋਇਟਾ ਹੀ ਟੋਇਟਾ ਆ, ਇੱਥੇ ਹੁਣ ਵੱਖਰੀਆਂ ਦਿਖਣ ਲੱਗ ਪਈਆਂ ਵੈਸੇ। ਆਹ ਵੈਸੇ ਟੋਇਟਾ ਇੱਧਰ ਖੜੀ ਸੀਗੀ। ਇਹਨਾਂ ਮੁਲਕਾਂ 'ਚ ਜਾਪਾਨੀ ਚੀਜ਼ਾਂ ਕਾਫੀ ਨੇ।
ਹੂੰ ਤੇ tajikistan ਸਿਰਫ ਚਾਰ ਚਾਰ ਸਟੇਟ ਨੇ ਇੱਥੇ।
ਹਾਂ
ਬਹੁਤ ਛੋਟਾ ਜਿਹਾ ਮੁਲਕ ਆ ਤੇ ਹਾਲੇ ਉੱਨੀ ਸੌ ਇਕਾਨਵੇਂ ਦੇ ਵਿੱਚ ਹੀ ਆਜ਼ਾਦ ਹੋਇਆ ਇਹ।
ਹਾਂ, ਸੋਵੀਅਤ ਸੰਘ ਨਾਲੋਂ ਟੁੱਟਿਆ ਇਹ, ਤੇ ਨਹੀਂ ਤਾਂ ਪਹਿਲਾਂ ਸੋਵੀਅਤ ਯੂਨੀਅਨ ਦਾ ਹਿੱਸਾ ਹੀ ਸੀਗਾ ਸਾਰਾ ਕੁਝ ਇਹ।
ਹੂੰ ਹੂੰ ਇੱਥੇ ਵੀ ਮਤਲਬ ਇਹਨਾਂ ਨੇ ਕਈ ਸਾਲ ਹਾਂ ਯੁੱਧ ਵੇਖਿਆ ਆ।
ਮੱਧ ਏਸ਼ੀਆ 'ਚ ਪੈਂ
ਚਾਰ ਦੇਸ਼ਾਂ ਨਾਲ ਹੀ ਸਰਹੱਦ ਲੱਗਦੀ ਆ, ਅਫਗਾਨਿਸਤਾਨ, ਉਜ਼ਬੇਕਿਸਤਾਨ, ਕਿਰਗਿਸਤਾਨ ਤੇ ਚੀਨ, ਤੇ ਥੋੜਾ ਜਿਹਾ ਹਿੱਸਾ ਪਾਕਿਸਤਾਨ ਨਾਲ ਲੱਗਦਾ।
ਹੂੰ ਬਾਕੀ ਇੱਥੇ ਆਪਾਂ ਦੇਖਦੇ ਹਾਂ, ਇੱਕ ਦੋ ਦਿਨ ਰੁਕਦੇ ਹਾਂ ਕਿ ਜ਼ਿਆਦਾ ਰੁਕਦੇ ਹਾਂ, ਫਿਰ ਆਪਾਂ ਉਜ਼ਬੇਕਿਸਤਾਨ ਚੱਲ ਜਾਣਾ।
ਹੂੰ
ਤੇ ਉਜ਼ਬੇਕਿਸਤਾਨ ਵੀ ਬੜਾ ਮਸ਼ਹੂਰ ਸ਼ਹਿਰ ਆ, ਆ ਸ਼ਹਿਰ ਕਹਿ ਰਿਹਾ ਮੈਂ, ਦੇਸ਼ ਆ। ਬਹੁਤ ਸ਼ਹਿਰ ਉੱਥੋਂ ਦੇ ਵੱਡੇ ਵੱਡੇ ਆ, ਮਸ਼ਹੂਰ ਨੇ।
ਇੱਥੇ ਖੁੱਲ੍ਹ ਆ, ਇਹ ਵੈਸਟਰਨ ਇਹ ਵੀ ਹੈ ਨਾ, ਮਾਡਰਨ ਇਹ।
ਇਹ ਰਾਤ ਵੀ ਦੱਸਿਆ ਸੀ ਵੀ ਆਲਾ ਦੁਆਲਾ ਵੇਖ ਕੇ ਇਰਾਨ ਦੀ ਝਲਕ ਵੀ ਪੈਂਦੀ ਆ ਆਪਾਂ ਨੂੰ।
ਇਹ ਇਹਨਾਂ ਦਾ ਇਰਾਨੀਆਂ ਨਾਲ ਬਹੁਤ ਖਾਸਾ ਰਿਸ਼ਤਾ ਵੀ ਹੈਗਾ ਆ,
ਹਾਂ
ਕਿਉਂਕਿ ਇਹਨਾਂ ਦੀ ਬੋਲੀ ਵੀ ਫਾਰਸੀ ਦਾ ਹੀ ਆ।
ਹਾਂ, ਫਾਰਸੀ ਬੋਲਦੇ, ਤਜੀਕੀ ਬੋਲੀ ਜਿਹੜੀ ਆ ਨਾ, ਫਾਰਸੀ ਦਾ ਥੋੜਾ ਜਿਹਾ ਬਦਲ, ਮਤਲਬ ਬਾਹਲਾ ਨਹੀਂ ਆ, ਪਰ ਜਿਹੜਾ ਆਪਾਂ ਉਚਾਰਨ ਕਹਿੰਦੇ ਆ ਉਹਦੇ 'ਚ ਫਰਕ ਆ।
ਹਾਂ ਬਦਲ ਹੂੰ
ਰੋਡ ਦੇ ਉੱਤੇ ਆਉਂਦਿਆਂ ਸਾਰ ਹੀ ਮੈਪਲ ਲੀਫ, ਜਿਹੜਾ ਕੈਨੇਡਾ ਵਾਲਾ ਰੁੱਖ ਹੁੰਦਾ ਉਹ ਆ, ਦੇਖਣ ਨੂੰ ਇਉਂ ਲੱਗਦਾ ਵੀ ਜਿਵੇਂ ਸਫੈਦਾ ਹੋਵੇ ਤਣਾ, ਕਿਉਂਕਿ ਇਹਦਾ ਬਿਲਕੁਲ ਸਫੈਦੇ ਵਰਗਾ, ਪਰ ਇਕੱਲਾ ਪੱਤਿਆਂ ਤੋਂ ਪਤਾ ਲੱਗਦਾ ਵੀ ਇਹ ਉਹੀ ਆ ਮੈਪਲ ਲੀਫ।
ਉਹ ਵੀ ਸੁੱਕਾ ਹੋਇਆ ਹੋਣਾ ਐਨ, ਕਿਉਂਕਿ ਪੱਤ ਝੜ ਆ ਗਈ ਹੈ।
ਤੇ ਵੈਸੇ ਇੰਜ ਲੱਗਦਾ ਵੀ ਕਿਸੇ ਯੂਰਪ ਕੰਟਰੀ 'ਚ ਆ ਗਏ ਹੋਈਏ, ਈਰਾਨ 'ਚ ਵੀ ਇੰਜ ਹੀ ਲੱਗਦਾ ਸੀਗਾ।
ਹੂੰ
ਸਾਫ ਸਫਾਈ, ਤਰੱਕੀ, ਆਬੋ ਹਵਾ, ਆਲਾ ਦੁਆਲਾ ਸਾਰਾ ਕੁਝ ਇੰਜ ਦਾ ਹੀ ਆ। ਜਾਂਦੀਆਂ ਰੋਡ ਤੇ ਗੱਡੀਆਂ ਸ਼ੂਕਦੀਆਂ ਬਈ।
ਮੈਂ ਪਹਿਲੀ ਵਾਰ ਦੇਖੀਆਂ ਬਿਜਲੀ ਵਾਲੀਆਂ ਬੱਸਾਂ ਜਿਹੜੀਆਂ।
ਆ ਰਾਤੀ ਅਸੀਂ ਰਾਤ ਵਾਲੀ ਵੀਡੀਓ 'ਚ, ਕੱਲ੍ਹ ਵਾਲੀ 'ਚ ਵੇਖਿਆ ਜਦੋਂ ਪਹੁੰਚੇ ਸੀਗੇ ਵੀ ਇੱਥੇ ਆ ਰੋਡ ਦੇ ਉੱਤੇ ਹੀ ਤਾਰ ਪਾਈ ਆ, ਜਿੱਦਾਂ ਆਪਣੀਆਂ ਬਿਜਲੀ ਵਾਲੀਆਂ ਟ੍ਰੇਨਾਂ ਦੀਆਂ ਹੁੰਦੀਆਂ, ਤੇ ਉਹਨੂੰ ਲੱਗ ਕੇ ਬੱਸ ਚੱਲ ਰਹੀ ਆ।
ਹਾਂ ਕਿਉਂਕਿ ਹਾਂ ਆਹੋ, ਕਿਉਂਕਿ ਜਿਹੜੇ ਹੋਰ ਬਾਹਰਲੇ ਵੱਡੇ ਡਿਵੈਲਪ ਜ਼ਿਆਦਾ ਕੰਟਰੀ 'ਚ ਰਹਿੰਦੇ ਹੋਣਗੇ, ਉਹਨਾਂ ਨੇ ਤਾਂ ਵੇਖੀਆਂ ਵੀ ਹੋਣਗੀਆਂ ਹਨਾ।
ਵੇਖੀਆਂ ਹੋਣੇ, ਪਰ ਸਾਡੇ ਲਈ ਨਵਾਂ ਤਜਰਬਾ।
ਸਾਡੇ ਲਈ ਨਵਾਂ ਤਜਰਬਾ ਇਹ।
ਅਸੀਂ ਐਵੇਂ ਕਹੀ ਜਾਈਏ ਵੀ ਅਸੀਂ ਤਾਂ ਬਹੁਤ ਪਹਿਲਾਂ ਵੇਖੀ ਸੀ ਤੇ ਇੱਦਾਂ ਕੀਤੀ ਸੀ, ਜਿਹੜੀ ਚੀਜ਼ ਜਦੋਂ ਵੇਖੀ ਆ ਭਰਾ ਉਦੋਂ ਹੀ ਕਵਾਂਗੇ।
ਉਦੋਂ ਹੀ ਵੇਖੀ। ਨਹੀਂ ਨਹੀਂ ਕੋਈ।
ਤੇ ਇਸ ਵੇਲੇ ਟੈਂਪਰੇਚਰ ਹੈਗਾ ਅੱਠ। ਅੱਜ ਸਵੇਰ ਦਾ ਘੱਟੋ ਘੱਟ ਜਿਹੜਾ ਪਾਰਾ ਦੋ ਕੁ ਡਿਗਰੀ ਤੱਕ ਗਿਆ ਸੀ, ਵੈਸੇ ਸਵੇਰੇ ਠੰਡ ਲੱਗਦੀ ਸੀਗੀ।
ਹੂੰ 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 ਪਹਿਲੀ ਜਿਹੜੇ ਆਪਾਂ ਨੂੰ ਉੱਥੇ ਅਫਗਾਨਿਸਤਾਨ 'ਚ ਮਿਲੇ ਸੀ ਨਾ ਇੱਕ ਡਾਕਟਰ, ਉਹਨਾਂ ਨੇ ਕਿਹਾ ਸੀ ਕਿ ਇੱਥੇ ਸਟੂਡੈਂਟ ਬਹੁਤ ਨੇ।
ਹੂੰ ਬਹੁਤ ਨਾ
ਤੇ ਰਾਤੀ ਫਿਰ ਤੁਰੇ ਜਾਂਦੇ ਜਾਂਦੇ ਜਦੋਂ ਕੋਈ ਕੋਲੋਂ ਲੰਘਿਆ।
ਆਹੋ ਹਿੰਦੀ 'ਚ ਗੱਲਾਂ ਕਰਦੇ ਸੀ, ਮੈਂ ਕਿਹਾ ਲਿਆ ਤੇ ਗੱਲ ਬਣ ਗਈ ਵੀ ਇਹ ਤਾਂ ਆਪਣੇ ਇੰਡੀਅਨ ਲੱਗਦੇ ਆ।
ਹੂੰ
ਆਹ ਕਾਊਂਟਰ ਲੱਭ ਗਿਆ ਵੀ ਸਾਨੂੰ, ਤਿੰਨ ਦੋ ਹਜ਼ਾਰ ਆ, ਹਜ਼ਾਰ ਮੈਂ ਰੱਖ ਲਿਆ, ਤਿੰਨ ਹਜ਼ਾਰ ਅਫਗਾਨ ਅਫਗਾਨੀ ਵੀ ਪਿਆ, ਪਰ ਇਹ ਕਹਿੰਦੇ ਅਸੀਂ ਚੇਂਜ ਨਹੀਂ ਕਰਦੇ, ਡਾਲਰ ਹੀ ਬਦਲਣਾ। ਤੇ ਸੌ ਡਾਲਰ ਬਦਲਾਇਆ, ਇੱਕ ਹਜ਼ਾਰ ਇਕਾਨਵੇਂ ਸਮਾਨੀ ਮਿਲਣੇ ਆ ਆਪਾਂ ਨੂੰ।
ਆਹ ਵੇਖ ਲਓ ਕਰੰਸੀ, ਐਵੇਂ ਦਾ ਸੌ ਦਾ ਸੌ ਦਾ ਨੋਟ ਆ ਤੇ ਆਹ ਹੈਗਾ ਪੰਜਾਹ ਦਾ। ਬਾਕੀ ਹੋਰ ਵੀ ਛੋਟੇ ਵੇਖਦਾ ਕਿਹੜੇ ਕਿਹੜੇ ਆ, ਗਿਣ।
ਆ ਵੀਹ ਦਾ ਲੱਗਦਾ ਮੋਰੇ, ਵੀਹ ਦਾ।
ਆਹ ਵੀਹ ਦਾ ਵੀ ਆ, ਵੀਹ, ਪੰਜਾਹ ਤੇ ਸੌ ਦੇ ਦਿੱਤੇ ਇਹਨੇ।
ਚੱਲੀਏ ਫਿਰ।
ਚੱਲੀਏ। ਆਹ ਰੁਪਈਆ ਵੀ ਦਿੱਤਾ ਇੱਕ, ਇੱਕ ਹਜ਼ਾਰ ਇਕਾਨਵੇਂ।
ਇਹ ਇਹ ਰੱਖ ਲੈਣਾ ਕੋਈ ਨਾ ਆਪਾਂ।
ਚਲੋ ਚਲੋ ਜੀ।
ਚੱਲੀਏ।
ਇਹ ਉਹੀ ਆ ਜਿੱਥੇ ਆਪਾਂ ਰਾਤ ਸਾਬਣ ਲੈ ਗਏ। ਇੱਧਰ ਵੇਖੋ, ਆਹ ਤੇ ਕ੍ਰਿਸਮਸ ਵਾਲਾ ਵਿਖਾਉਂਦੇ ਸੀ ਨਾ, ਉਦੋਂ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇੱਥੇ ਹੀ ਚੇਂਜ ਹੋਣੇ ਆ,
ਹੂੰ
ਹਨਾ। ਇੱਥੇ ਹੀ ਆਪਾਂ ਲੈ ਕੇ ਗਏ ਸੀਗੇ ਰਾਤ।
ਕਿੰਨਾ ਦੇ ਪੈਕ ਪੂਕ ਕਰਕੇ ਰੱਖਿਆ ਸਮਾਨ ਨਾ ਉਹਨਾਂ ਨੇ।
ਤੁਸੀਂ ਸਮਾਨ ਸਮੂਨ ਵੇਖੋ, ਮੈਂ ਇੱਕ ਵਾਰ ਇਹਨਾਂ ਨੂੰ ਗਿਣਤੀ ਮਾਰ ਲਵਾਂ।
ਹੂੰ
ਦੋ ਸੌ
ਵਾਵਾ ਚਾਕਲੇਟ ਵਗੈਰਾ ਇਹ ਉਹ ਸਾਰਾ ਕੁਝ ਪੈਕ ਪੂਕ ਕਰਕੇ ਰੱਖਿਆ, ਨਵੇਂ ਸਾਲ ਦਾ ਕਰਕੇ ਹੈਪੀ ਨਿਊ ਇਅਰ ਲਿਖਿਆ ਵੈਸੇ ਇੱਥੇ ਇਹਨਾਂ ਨੇ। ਆ ਕ੍ਰਿਸਮਸ ਦਾ ਵੀ ਹੋਣਾ ਥੋੜਾ ਬਹੁਤ।
ਪੂਰੇ ਨੇ ਬਈ, ਗਿਣ ਲੈ।
ਚਲੋ ਫਿਰ,
ਲਿਖਿਆ ਹੁੰਦਾ ਨਾ ਵੀ ਕਾਊਂਟਰ ਛੱਡਣ ਤੋਂ ਪਹਿਲਾਂ ਬੈਂਕਾਂ ਦੇ ਵੀ ਆਪਦੇ ਪੈਸੇ ਜ਼ਰੂਰ ਗਿਣ ਲਓ, ਤਾਂ ਆਪਣੇ ਪੂਰੇ ਆ।
ਚਲੋ ਫਿਰ ਖਾਈਏ ਪੀਏ ਹੁਣ ਕੁਛ ਪਹਿਲਾਂ।
ਆਹੋ, ਹੁਣ ਲੱਭ ਲਈਏ ਖਾਣ ਪੀਣ ਨੂੰ। ਆਹ ਵਾਲੀ ਇਮਾਰਤ ਆ ਬਈ ਜਿਹਦੇ ਅੰਦਰੋਂ ਆਪਾਂ ਆਏ ਆ, ਤੇ ਇਹੀ ਪੂਰਾ ਉਹ ਮਾਰਟ ਆ ਸ਼ਾਪਿੰਗ। ਤੇ ਇਹਦੇ ਬਾਹਰ ਬੀਬਾ ਜੀ ਨੇ ਆਹ ਰੇਹੜੀ ਲਾਈ ਆ ਇੱਕ ਮੱਕੀ ਦੇ ਦਾਣਿਆਂ ਦੀ, ਤੇ ਬਣਾ ਕੇ ਦੇਣ ਲੱਗੇ ਆ ਸਾਨੂੰ।
ਹੂੰ
ਆਹ ਲਓ, ਇਹਦੇ ਚੋਂ ਕੱਢਿਓ ਪੈਸੇ, ਦੇ ਦਿਓ।
ਦੱਸ ਦੇਣੇ ਨਾ।
ਹਾਂ, ਇਹ ਕਹਿੰਦੇ ਦਸਾਂ ਸਮਾਨੀਆਂ ਦਾ ਤੁਹਾਨੂੰ ਦਵਾਂਗੇ ਆਹ ਵਾਲਾ। ਤੇ ਆਪਣੇ ਇਹ ਇਹ ਹੈਗਾ ਆਪਣੇ ਹਿਸਾਬ ਨਾਲ ਇਹਦੀ ਕੀਮਤ ਹੈਗੀ ਹੈ ਦਸ ਸੱਤ ਸੱਤਰ, ਸੱਤਰ ਤੋਂ ਉੱਤੇ,
ਹੂੰ ਹੂੰ
ਕਿਉਂਕਿ ਇੱਕ ਸਮਾਨੀ ਆਪਣੇ ਸੱਤ ਤੋਂ ਸਾਢੇ ਸੱਤ ਉੱਤੇ ਜਾਂਦਾ, ਮਤਲਬ ਪਝੱਤਰ ਕੁ ਰੁਪਈਏ ਦਾ ਆਪਣਾ ਇਹ ਦਸਾਂ ਦਾ, ਤੇ ਆ ਪਝੱਤਰਾਂ ਦੇ ਆਪਾਂ ਨੂੰ ਦੇਣ ਡਈ ਹੈ।
ਮੱਕੀ ਮੱਕੀ ਨੂੰ ਮਿਸ ਕਰਦੇ ਤਾਂ ਕਿ ਮੱਕੀ ਤੇ ਦੇਖਾ ਸੌਸ।
ਆ ਸੌਸ, ਹਾਂ ਪਵਾ।
ਹਾਂ,
Майонез, кетчуп, лимон, анор чӣ?
ਕਿਹੜੀ ਪਾਉਣੀ ਹੈ?
ਟੋਮੈਟੋ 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 ਯੇ।
ਕੈਚਅਪ। ਹਾਂ,
ਹੂੰ
Ҳашт, даҳ, дувоздаҳ. Инаи даҳ сумай.
ਚਮਚਾ, ਚਮਚੇ ਦੋ ਲੈ ਲਿਓ ਬੀਬੀ ਤੋਂ।
ਹੂੰ
Лимон?
ਹੂੰ ਆਹ ਮੁੰਡੇ ਸਕੂਲੋਂ ਪੜ੍ਹ ਕੇ ਆਏ ਆ। ਸਕੂਲ, ਹਾਂ, ਓਕੇ, ਗੁੱਡ।
ਚਿਲੀ। Come come come.
Chilli ਵੀ ਹੈਗੀ ਹੈ, ਮਿਰਚਾਂ, ਸਾਰਾ ਕੁਝ।
Чили медонӣ?
ਬਸ
Spoon one.
ਇੱਕ ਚਮਚਾ।
Thank you.
ਚਲੋ ਵੀ, ਆਹ ਟੇਬਲ ਲੱਗਾ, ਉੱਥੇ ਬਹਿ ਸਕਦੇ ਆਪਾਂ।
ਹੂੰ
ਹਾਂ, ਚੈਨਲ ਨਾਮ ਦੱਸੀਏ ਉਹ YouTube, walk with Turna.
ਪੁੱਛ ਕੇ ਚੱਲ ਗਏ ਮੁੰਡੇ, ਇਹਨਾਂ ਨੂੰ ਦੱਸਿਆ, ਫਿਰ ਮੈਂ ਲਿਖ ਕੇ ਦੱਸਿਆ ਕਿਉਂਕਿ ਉਦਾਂ ਤਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ। ਆਦੇ ਇੱਧਰ ਫੁੱਲੇ ਵੀ ਵੇਚਣ ਡਿਆ ਵੀ, ਖੰਡ ਦੇ ਖਿਡੌਣੇ ਵੀ ਆ। ਆ ਇੱਥੇ ਬਹਿ ਲੈਂਦੇ ਆ ਦੋ ਕੁ ਮਿੰਟ ਬਹਿੰਦੇ ਆ ਯਾਰ, ਆ ਜਾਓ
ਹੂੰ। ਇਹ ਵੀ ਖਾਵਾਂਗੇ,
ਇੱਥੇ ਬਹਿ ਲਓ।
ਧੁੱਪੇ ਬਹਿੰਦੇ ਆ।
ਰੌਣਕ ਜੀ ਲੱਗੀ ਆ ਇੱਥੇ ਹੁਣ, ਨਿਆਣੇ ਛੁੱਟੀ ਕਰਕੇ ਆਏ ਆ ਸਕੂਲੋਂ।
ਹੂੰ। ਪੌਪਕੌਰਨ ਪੁੱਛਿਆ ਹੀ ਆ ਮੈਂ, ਫੁੱਲੇ ਤਿੰਨ ਰੁਪਏ ਦੇ ਆ, ਤਿੰਨ ਸਮਾਨੀ ਦੇ ਆ।
ਆ ਇਹਦੇ ਨਾਲ ਹੀ ਇਹ ਕਹਿੰਦੀ ਵੀ ਹੁਣ ਮੱਕੀ ਦੀ ਰੋਟੀ ਸਰੋਂ ਦਾ ਸਾਗ ਤਾਂ ਖਾ ਨਹੀਂ ਹੁੰਦਾ, ਤੇ ਮੱਕੀ ਵਾਲੀਆਂ ਕਸਰਾਂ ਇੱਥੇ ਪੂਰੀਆਂ ਕਰਨੀਆਂ ਹਨਾ।
ਹਾਂਜੀ।
ਇਹ ਮੈਨੂੰ ਲੱਗਦਾ ਗੁੜ ਲਾ ਕੇ ਦੇ ਰਿਹਾ ਜਿਸ ਹਿਸਾਬ ਦਾ ਰੰਗ ਹੈ ਇਹਦਾ ਹਨਾ।
ਹੂੰ।
ਇਹਦੇ ਉਹ ਦੂਸਰੇ ਰੰਗ ਜਿਹਾ ਕੀਤਾ ਹੈ, ਫਲੇਵਰਡ ਗੁੜ ਦੇ।
ਮੋੜ ਤੇ ਸੱਤ ਰੁਪਏ ਆਦੇ ਕੱਚੇ ਪਏ ਆ ਦੇ ਹਲੇ ਮੱਕੀ। ਖੰਡ ਵੀ ਪਈ ਆ ਵੈਸੇ, ਮਿਕਸ ਜਿਹਾ ਕਰਕੇ ਨਾ ਉਹ ਕਰ ਦਿੰਦਾ।
ਹਾਂ ਹੂੰ ਸਹੀ।
ਉਹ Thank you. ਸਹੀ ਹੈ ਕਹਿੰਦਾ।
ਚੱਲੀ ਹੁਣ ਆਪਾਂ ਯੂਨੀਵਰਸਿਟੀ ਵਾਲੇ ਪਾਸੇ ਨੂੰ।
ਹੂੰ।
ਆਹ ਮੋਹਰੇ ਜਾ ਰਹੀ ਬੱਸ ਦੇਖੋ, ਇਹਨੂੰ ਤਾਰਾਂ ਲੱਗੀਆਂ ਪਈਆਂ ਥੱਲੇ ਨੂੰ, ਇਸ ਤਰ੍ਹਾਂ ਉੱਪਰੋਂ ਕਰੰਟ ਲੈ ਕੇ ਇੰਜ ਚੱਲਦੀ, ਜਿਹਦੀ ਅਸੀਂ ਗੱਲ ਕਰਦੇ ਸੀ ਰਾਤ, ਇਹੀ ਵੇਖੀ ਸੀ, ਸਾਡੇ ਲਈ ਇਹੀ ਚੀਜ਼ ਨਵੀਂ ਹੈ ਵੀ ਇਲੈਕਟ੍ਰਿਕ ਬੱਸ ਵੀ ਚੱਲਦੀ ਇੱਥੇ। ਬਾਕੀ ਜਵਾਕ ਵਾਹਵਾ ਆ ਰਹੇ ਆ, ਛੁੱਟੀ ਹੋ ਗਈ ਹੈ।
ਹੂੰ, ਛੁੱਟੀ ਹੋਈ ਪਈ ਆ ਲੱਗਦਾ, ਤੁਰੇ ਹੀ ਆਉਂਦੇ ਆ।
ਹੂੰ ਸਕੂਲ ਇੱਥੇ ਤੜਕੇ ਲੱਗ ਜਾਂਦੇ ਆ ਇਸ ਹਿਸਾਬ ਨਾਲ।
ਹੂੰ।
ਅਦੇ ਇੱਕ ਹੋਰ ਬੱਸ ਜਾ ਰਹੀ, ਪਰ ਇਹ ਇਲੈਕਟ੍ਰਿਕ ਨਹੀਂ ਹੈਗੀ, ਇਹ ਉਂਝ ਆ ਇੰਜਣ ਵਾਲੀ।
ਇਸ ਹਿਸਾਬ ਨਾਲ ਤਾਂ ਬਾਰਾਂ ਵਜੇ ਛੁੱਟੀ ਹੋ ਗਈ ਲੱਗਦਾ।
ਹਾਂ ਬਾਰਾਂ ਸਾਢੇ ਬਾਰਾਂ ਹੋ ਗਈ ਹੋਣੀ ਆ।
ਇੱਥੇ ਹੈਗੀਆਂ ਵੱਡੀਆਂ ਵੱਡੀਆਂ ਇਮਾਰਤਾਂ, ਕਿਉਂਕਿ ਇਹਨਾਂ ਦਾ ਮੇਨ ਸ਼ਹਿਰ, ਰਾਜਧਾਨੀ ਇਹੀ ਹੈ।
ਹੂੰ ਇਹੀ ਇਹੀ ਆ। ਤੇ ਯੂਨੀਵਰਸਿਟੀ ਵਾਲੇ ਮੁੰਡਿਆਂ ਨੂੰ ਮੈਸੇਜ ਛੱਡਿਆ ਸੀਗਾ, ਉਹ ਹਾਲੇ ਕਲਾਸ 'ਚ ਆ, ਤਿੰਨ ਕੁ ਵਜੇ ਤੱਕ ਕਲਾਸ 'ਚੋਂ ਵਿਹਲੇ ਹੋਣਗੇ। ਉਹਨੇ ਵਿਚਾਰੇ ਨੇ ਫੋਟੋ ਵੀ ਭੇਜੀ, ਕਹਿੰਦਾ ਭਾਜੀ ਕਲਾਸ ਲੱਗੀ ਪਈ ਆ, ਤਿੰਨ ਤੋਂ ਚਾਰ ਵਜੇ ਤੱਕ ਵਿਹਲੇ ਹੋਵਾਂਗੇ ਕਹਿੰਦਾ।
ਹੂੰ।
ਮੈਂ ਕਿਹਾ ਚੱਲ ਓਨਾ ਚਿਰ ਅਸੀਂ ਹੋਰ ਬੰਨੇ ਗੇੜਾ ਦੇ ਦਿੰਦੇ ਹਾਂ।
ਹੂੰ।
ਅਸੀਂ ਲਾਗੇ ਬੰਨੇ ਵੇਖਦੇ ਹਾਂ। ਇਹੀ ਏਰੀਆ ਵੈਸੇ ਸਭ ਤੋਂ ਜ਼ਿਆਦਾ ਡਿਵੈਲਪ ਜਿਹੜਾ ਇਹਨਾਂ ਦਾ,
ਕਿਉਂਕਿ ਰਾਤ ਜਦੋਂ ਆਏ ਸੀ ਬਾਕੀ ਤਾਂ ਠੀਕ ਠਾਕ ਸੀ, ਮਤਲਬ ਕਿ ਇੰਨੀਆਂ ਰੌਣਕਾਂ ਨਹੀਂ ਸੀ ਕਿਤੇ।
ਇਹੀ ਜਗਮਗ ਵਾਲਾ ਸੀਗਾ।
ਹੂੰ।
ਉਹ ਦੇਖੋ ਕੇ ਐਫ ਸੀ ਵੀ ਹੈਗਾ ਉੱਧਰ, ਉੱਥੋਂ ਸ਼ਾਇਦ ਤੁਹਾਨੂੰ ਵੈਜ ਬਰਗਰ ਮਿਲ ਜੂਗਾ।
ਹੂੰ, ਲੱਭੋ ਫੇਰ ਕਿੱਥੇ ਆ। ਉੱਥੇ ਤਾਂ ਸਿਰਫ ਫਲੈਕਸ ਹੀ ਆ ਨਾ।
ਤੁਰਨ ਵਾਲਿਆਂ ਦੀ ਮਿੱਤਰੋ ਇੱਥੇ ਵੀ ਪਹਿਲ ਆ, ਤੁਰਨ ਦਿੰਦੇ ਆ ਪੂਰਾ। ਆ ਜਾਓ, ਛੇ ਸਕਿੰਟ ਰਹਿ ਗਏ, ਪੰਜ ਰਹਿ ਗਏ, ਚਾਰ।
ਨਹੀਂ ਜਾਣਾ, ਨਹੀਂ ਜਾ ਹੋਣਾ।
ਨਹੀਂ ਵੈਸੇ ਲੰਘ ਸਕਦੇ ਆਪਾਂ ਹੁਣ ਵੀ, ਪਰ ਉਹਨਾਂ ਬ੍ਰੇਕਾਂ ਮਾਰ ਲੈਣੀਆਂ ਤਾਂ ਵੀ।
ਚਲ ਕੋਈ ਨਾ।
ਮਤਲਬ ਜਿੱਦਾਂ ਦਾ ਨਾ ਰਾਜਧਾਨੀਆਂ ਦੇ ਵਿੱਚ ਟ੍ਰੈਫਿਕ ਹੁੰਦਾ, ਉਵੇਂ ਦਾ ਟ੍ਰੈਫਿਕ ਨਹੀਂ ਹੈਗਾ ਇਸ ਰਾਜਧਾਨੀ 'ਚ।
ਜਿੱਦਾਂ ਆਪਣੇ ਦਿੱਲੀ ਗਾਹ ਪਿਆ ਹੁੰਦਾ।
ਉੱਥੇ ਤਹਿਰਾਨ ਦੇ ਵਿੱਚ ਵੀ ਕਿੰਨਾ ਸੀਗਾ ਈਰਾਨ 'ਚ, ਤੇ ਕਾਬੁਲ ਅਫਗਾਨਿਸਤਾਨ।
ਹੂੰ
ਮੈਂ ਜਿੰਨੀਆਂ ਰਾਜਧਾਨੀਆਂ ਆਪਾਂ ਹੁਣ ਤੱਕ ਦੇਖੀਆਂ ਦੇਸ਼ਾਂ ਦੀਆਂ, ਸਾਰੀਆਂ ਰਸ਼ੀ ਰਸ਼ੀ ਆ, ਪਰ ਇੱਥੇ ਬਾਹਲਾ ਰਸ਼ ਨਹੀਂ ਹੈਗਾ ਉਸ ਹਿਸਾਬ ਨਾਲ। ਆ ਕ੍ਰਾਸ ਕਰਕੇ ਜਿਵੇਂ ਆਪਾਂ ਤੁਰੇ ਆ ਰਹੇ ਸੀ ਨਾ, ਆਹ ਇੱਧਰਲੇ ਬੰਨੇ ਵੀ ਯੂਨੀਵਰਸਿਟੀ ਆ, ਤੇ ਵਿੱਦਿਆ ਦੇ ਕੇਂਦਰ ਕਾਫੀ ਹੈਗੇ ਇਸ ਰੋਡ ਤੇ।
ਹੂੰ
ਤੇ ਹੁਣ ਪਤਾ ਨਹੀਂ ਉੱਪਰ ਕੀ ਲਿਖਿਆ ਵੀ, ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ। ਮਤਲਬ ਹਰੇਕ ਜਿੱਦਾਂ ਮੈਡੀਕਲ ਯੂਨੀਵਰਸਿਟੀ ਪਿਛਲੇ ਪਾਸੇ ਆ, ਇਹ ਕਿਸੇ ਹੋਰ ਵਿਸ਼ੇ ਦੀ ਹੋਊਗੀ। ਕਾਫੀ ਅੰਦਰ ਪਾੜੇ ਤੁਰੇ ਫਿਰਦੇ ਆ, ਤਾਈਓ ਇੰਨਾ ਰਸ਼ ਪਿਆ ਸੀਗਾ ਇੱਥੇ, ਮੁੰਡੇ ਕੁੜੀਆਂ ਕਾਫੀ ਸੀਗੇ।
ਇੱਥੇ ਵੀ ਇਹਨਾਂ ਨੇ ਆਪਣੀ ਭਾਸ਼ਾ 'ਚ ਹੀ ਲਿਖਿਆ ਹੈ।
ਹਾਂ, ਕਿਤੇ ਅੰਗਰੇਜ਼ੀ ਨਹੀਂ, ਕਿਉਂਕਿ ਇਹ ਇਹਨਾਂ ਦੀ ਜਿਹੜੀ ਲਿਪੀ ਆ ਨਾ, ਨਾਮ ਭੁੱਲ ਗਿਆ ਕੀ ਸੀਗਾ ਉਹਦਾ, ਮਤਲਬ ਵੱਖਰੀ ਲਿਪੀ ਆ, ਅੰਗਰੇਜ਼ੀ ਦੇ ਵੀ ਥੋੜ੍ਹੇ ਜਿਹੇ ਸ਼ਬਦ ਆ ਤੇ ਰਸ਼ੀਅਨ ਵੀ ਇਸੇ ਦੇ ਵਿੱਚ ਲਿਖੀ ਜਾਂਦੀ ਆ, ਜਿਹੜੀ ਲਿਪੀ ਇਹਨਾਂ ਵਾਲੀ ਆ।
ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ, ਪਤਾ ਨਹੀਂ ਹੈ ਨਾ।
ਹਾਂ, ਨਾਮ ਭੁੱਲ ਗਿਆ ਲਿਪੀ, ਮੈਨੂੰ ਯਾਦ ਨਹੀਂ ਆ ਰਹੀ ਕਿਹੜੀ ਲਿਪੀ ਆ। ਥੋੜ੍ਹੇ ਜਿਹੇ ਅੰਗਰੇਜ਼ੀ ਵਾਲੇ ਹੁੰਦੇ ਆ, ਕੁਛ ਵਿੱਚ ਜਿੱਦਾਂ ਉਹ ਨਮੈਰੀਕਲ ਇੱਕ ਦੋ ਵਾਲੇ ਉਹ ਵੀ ਵਿੱਚ ਐਡ ਹੁੰਦੇ ਆ, ਪਰ ਸਾਊਂਡ ਇਹਨਾਂ ਦਾ ਥੋੜ੍ਹਾ ਜਿਹਾ ਵੱਖਰਾ ਹੁੰਦਾ।
ਹੂੰ ਉਹ ਵਿੱਚ ਹੁੰਦੇ ਨੇ।
ਲਿਪੀ ਦੀ ਗੱਲ ਕਰ ਰਹੇ ਸੀ, ਲਿਪੀ ਹੈਗੀ ਆ ਸਿਰਿਲਿਕ।
ਸਿਰੇ ਹਾਂ।
ਤੇ ਇਧਰ ਮਨਪ੍ਰੀਤ ਦੀ ਨਿਗਾਹ ਪਈ, ਕਹਿੰਦੀ ਦੇਖੋ ਵਿਊ ਕਿੰਨਾ ਸੋਹਣਾ, ਉਹ ਪਹਾੜ ਜੇ ਆ ਮੋਰੇ।
ਹੂੰ, ਇਹ ਵੀ ਕੁਛ ਕਰ ਪਹਾੜ ਤੇ ਹੋਣੇ ਆ।
ਹੂੰ, ਇਹ ਪਹਾੜੀ ਜੇ ਦੇਸ਼ ਨੇ ਸਾਰੇ।
ਸਾਰੇ ਸਾਰੇ
ਰਾਤ ਹਨੇਰਾ ਸੀ ਨਾ ਉਦੋਂ, ਪਤਾ ਨਹੀਂ ਲੱਗਾ ਬਾਹਲਾ ਵੇ, ਉੱਚੀਆਂ ਨੀਵੀਆਂ ਥਾਵਾਂ ਤੋਂ ਗੱਡੀ ਲੰਘਦੀ ਆਈ।
ਸਾਰਾ ਈਰਾਨ ਲੰਘ ਗਏ, ਸਾਰਾ ਅਫਗਾਨਿਸਤਾਨ ਲੰਘ ਗਏ, ਪਹਾੜ ਹੀ ਪਹਾੜ ਪਹਾੜ। ਜਿਹੜੇ ਤਾਂ ਏਰੀਏ 'ਚ ਹੁਣ ਆਪਾਂ ਅਖੀਰ ਮਤਲਬ ਲਾਸਟ ਆਏ ਨਾ ਅਫਗਾਨਿਸਤਾਨ, ਉਹ ਤਾਂ ਘਰ ਵੀ ਨਹੀਂ ਸੀਗਾ ਕੋਈ।
ਹੂੰ, <laughs> ਰੇਤਾ,
ਮਤਲਬ ਕਿਵੇਂ ਕਿਵੇਂ ਯੁੱਧ ਦਾ ਮੈਦਾਨ ਬਣਿਆ ਰਿਹਾ, ਉਹ ਥਾਵਾਂ ਆਪ ਦੱਸਦੀਆਂ ਨੇ, ਕਿਉਂਕਿ ਜਿੱਥੇ ਹੈ ਹੀ ਨਹੀਂ ਕੋਈ, ਉੱਥੇ ਸੌਖੇ ਬੇਸ ਕੈਂਪ ਬਣ ਜਾਂਦੇ ਸੀਗੇ।
ਸਹੀ ਗੱਲ ਆ। ਤੇ ਅਸੀਂ ਉਹਨਾਂ ਬੇਸ ਕੈਂਪਾਂ ਦੇ ਰਾਹਾਂ ਦੇ ਵਿੱਚੋਂ ਹੀ ਲੰਘ ਕੇ ਆਏ ਆ ਸਾਰਾ।
ਹੂੰ
ਤੇ ਇਸੇ ਕਰਕੇ ਹੀ ਆਪਾਂ ਕਹਿੰਦੇ ਆ ਨਾ ਅਫਗਾਨਿਸਤਾਨ ਨੇ ਤਰੱਕੀ ਨਹੀਂ ਕੀਤੀ, ਤੇ ਉਹਦਾ ਕਾਰਨ ਇਹੀ ਆ ਯਾਰ, ਜਿੱਥੇ ਚਾਲੀ ਸਾਲ ਜੰਗ ਲੱਗੀ ਰਹੀ ਹੋਵੇ ਤਰੱਕੀ ਕੀ ਹੋਊਗੀ?
ਹੂੰ ਹਾਂ, ਉੱਥੇ ਤਰੱਕੀ ਕਿੱਦਾਂ ਹੋ ਜਾਊਗੀ?
ਮਤਲਬ ਵੀਹ ਸਾਲ ਰੂਸ ਰਹਿ ਕੇ ਗਿਆ ਉੱਥੇ, ਵੀਹ ਸਾਲ ਅਮਰੀਕਾ ਕਾਬਜ ਰਿਹਾ, ਤੇ ਬੰਦਿਆਂ ਨੂੰ ਇੰਨੀ ਮਿਹਨਤ ਕਰਨੀ ਪਈ ਆਪਣਾ ਮੁਲਕ ਯਾਦ ਕਰਾਉਣ ਲਈ।
ਹੂੰ ਹੂੰ ਤੇ ਇਸੇ ਕਰਕੇ ਉੱਥੇ ਤਰੱਕੀ ਨਹੀਂ ਹੋਈ। ਤੇ ਇੱਥੇ ਉੱਨੀ ਸੌ ਇਕਾਨਵੇਂ ਇਕਾਨਵੇਂ ਦਾ ਕਿਉਂਕਿ ਇਹ ਆਜ਼ਾਦ ਹੋਇਆ ਆ, ਇਸ ਕਰਕੇ ਇਹਨਾਂ ਨੇ ਤਾਂ ਕਾਫੀ ਤਰੱਕੀ ਕਰ ਲਈ ਹੋਈ ਆ।
ਹੂੰ, ਬਾਕੀ ਇਹ ਜਦੋਂ ਸੋਵੀਅਤ ਦਾ ਹਿੱਸਾ ਸੀਗਾ ਉਦੋਂ ਵੀ ਕਾਫੀ ਡਿਵੈਲਪਮੈਂਟ, ਉਦੋਂ ਪੁਰਾਣੀਆਂ ਚੀਜ਼ਾਂ ਹੀ ਹੋਣਗੀਆਂ ਹੋ ਸਕਦਾ ਬਹੁਤ ਸਾਰੀਆਂ ਇੱਥੇ।
ਹੂੰ ਹੂੰ ਤੇ ਨਵੀਆਂ ਵੀ ਉਹਨਾਂ ਨੇ ਬਣਾਈਆਂ ਹੋਣਗੀਆਂ, ਕਿਉਂਕਿ ਕਾਫੀ ਟਾਈਮ ਹੋ ਗਿਆ ਆਜ਼ਾਦ ਹੋਇਆਂ ਨੂੰ ਵੀ, ਕਿਉਂਕਿ ਤਾਲਿਬਾਨ ਤੇ ਹੱਲੇ ਅਫਗਾਨਿਸਤਾਨ ਤੇ ਹੱਲੇ ਦੋ ਸਾਲ ਪਹਿਲਾਂ ਹੀ ਆਜ਼ਾਦ ਹੋਇਆ ਆ।
ਹੂੰ, ਆ ਤਿੰਨ ਕੁ ਸਾਲ ਹੋਣ ਵਾਲੇ ਆ ਉਹਨਾਂ ਨੂੰ।
ਹੁਣ ਉਹ ਵੀ ਮਤਲਬ ਕੋਸ਼ਿਸ਼ ਕਰ ਰਹੇ ਆਪਣੇ ਦੇਸ਼ ਨੂੰ ਤਰੱਕੀ ਦੀਆਂ ਲ- ਰਾਹਾਂ ਤੇ ਲਿਜਾਣ ਦੀ।
ਪਰ ਇੰਨਾ ਜ਼ਰੂਰ ਆ ਵੀ ਵੀ ਆਪਦੀ ਕਰੰਸੀ ਉੱਤੇ ਲੈ ਗਏ ਉਹ।
ਹੂੰ
ਆਪਣਾ ਰੁਪਈਆ ਮਜ਼ਬੂਤ ਸੀ ਪਹਿਲਾਂ ਉਹਨਾਂ ਨਾਲੋਂ, ਪਰ ਹੁਣ ਡਾਲਰ ਉਹਨਾਂ ਨੇ ਮੂਧੇ ਮੂੰਹ ਸੁੱਟਿਆ ਪਿਆ।
ਹੂੰ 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 ਇੱਥੇ ਦਾ ਵੀ ਕਹਿ ਰਹੇ ਸੀ ਨਾ? ਨਹੀਂ, ਅੱਛਾ, ਇੱਥੋਂ ਦੀ ਗੱਲ ਕਰਦੇ, ਦੋਨੇ ਮਤਲਬ ਕਰੰਸੀਆਂ ਆਪਣੇ ਤੋਂ ਉੱਪਰ ਹੀ ਆ।
ਹਾਂ ਵਾਹ, ਇਹ ਤਾਂ ਸਗੋਂ ਜ਼ਿਆਦਾ ਮਜ਼ਬੂਤ ਆ ਆਪਣੇ ਨਾਲੋਂ। ਇੱਥੋਂ ਦੇ ਆਪਣਾ ਸੱਤ ਸਾਢੇ ਸੱਤ ਰੁਪਈਏ ਦੇ ਉੱਤੇ ਪੌਣੇ ਅੱਠ ਰੁਪਈਏ ਦਾ ਇੱਥੋਂ ਦਾ ਇੱਕ ਸਮਾਨੀ ਬਣਦਾ।
ਹੂੰ। ਪਰ ਇੱਕ ਗੱਲ ਇਹ ਹੈਗੀ ਆ ਕਿ ਉਹਨਾਂ ਦੇ ਰਾਹ 'ਚ ਰਾਤ ਨੂੰ ਸਫ਼ਰ ਕਰਨਾ ਸੱਚੀ ਬਹੁਤ ਸੇਫ ਲੱਗਦਾ ਸੀ, ਕਿਉਂਕਿ ਉਹ ਇੰਨੀਆਂ ਕੁ ਉਹਨਾਂ ਦੀਆਂ ਰਾਹ 'ਚ ਚੈੱਕ ਪੋਸਟ ਆਉਂਦੀਆਂ ਸੀਗੀਆਂ, ਡਰ ਨਹੀਂ ਸੀ ਲੱਗਦਾ।
ਹੂੰ ਹੂੰ ਸਹੀ ਗੱਲ ਆ। ਅਫਗਾਨਿਸਤਾਨ ਵਾਲਿਓ, ਤੁਹਾਡੇ ਸੱਚੀ ਸਫ਼ਰ ਕਰਨਾ ਬਹੁਤ ਸੌਖਾ, ਕਿਉਂਕਿ ਅਸੀਂ ਇੱਕ ਮਹੀਨਾ ਰਹੇ ਆ ਉੱਥੇ। ਉਹ ਵੱਖਰੀ ਗੱਲ ਆ ਵੀ ਸਾਡਾ ਫੋਨ ਚੋਰੀ ਹੋ ਗਿਆ, ਚੋਰੀ ਹਰੇਕ ਦੇਸ਼ 'ਚ ਹੋ ਜਾਂਦੀ, ਐਡੀ ਗੱਲ ਨਹੀਂ, ਪਰ ਜੇ ਸਿਕਿਉਰਿਟੀ ਵਜੋਂ ਦੇਖੀਏ ਵੀ ਬੰਦੇ ਦੀ ਸੇਫਟੀ ਜਿਹੜੀ ਆ ਨਾ, ਉਹ 'ਚ ਮੈਂ ਹੁਣ ਤੱਕ ਜਿੰਨਾ ਘੁੰਮਿਆ ਵੀ ਨੰਬਰ ਵਨ ਕੰਮ ਸੀਗਾ ਵੀ ਹਰੇਕ।
ਹੂੰ। ਉਹਨੂੰ ਹੂੰ ਈਰਾਨ 'ਚ ਵੀ ਸਾਨੂੰ ਲੱਗਦਾ ਸੀਗਾ ਕਿ ਬੱਸ ਚੈੱਕ ਹੁੰਦੀ ਹੈ ਨਾ, ਆਪਾਂ ਨੂੰ ਲਾਹ ਕੇ ਉਹਨਾਂ ਨੇ ਬਾਹਰ ਪੂਰੀ ਬੱਸ ਚੈੱਕ ਕੀਤੀ ਸੀਗੀ, ਪਰ ਜੋ ਅਫਗਾਨਿਸਤਾਨ ਦੀ ਸਿਕਿਉਰਿਟੀ ਹੈ ਨਾ ਉਹਨਾਂ ਨੇ ਕੀਤੀ, ਉਹ ਕਮਾਲ ਹੈ।
ਹਾਂ, ਇਰਾਨ 'ਚ ਵੀ ਬਿਲ ਉਹ ਕਮਾਲ ਹੈ। ਬਾਕੀ ਆ ਆਪਾਂ ਰਾਤ ਵੀ ਇੱਥੇ ਆਏ ਸੀ ਵੀ ਇੰਜ ਦਾ ਦਰਵਾਜ਼ਾ ਸੀਗਾ ਤੇ ਉਹ ਉਧਰ ਵੀਹ ਸੌ ਚੌਵੀ ਦਾ ਲੱਗਾ ਪਿਆ ਫਲੈਕਸ। ਤੇ ਆ ਜਾਓ, ਇਧਰੋਂ ਵੀ ਬੀਬੀਆਂ ਆਈਆਂ, ਇਹ ਵੀ ਮੈਨੂੰ ਲੱਗਦਾ ਘੁੰਮ ਫਿਰ ਕੇ ਆਏ ਨੇ ਇਧਰੋਂ। ਉਹ ਟਾਵਰ ਜਿਹਾ ਰਾਤੀ ਬਹੁਤ ਸੋਹਣਾ ਜਗਦਾ ਸੀਗਾ, ਕ੍ਰਿਸਮਸ ਦਾ ਹੀ ਆ ਮਨਪ੍ਰੀਤ। ਉਹ ਦੇਖੋ ਲਾਗੇ ਚੱਲ ਕੇ ਵਿਖਾਉਂਦੇ ਆ, ਟਰੀ ਨੂੰ ਤਿਆਰ ਕੀਤਾ ਪਿਆ ਪੂਰਾ।
ਹੂੰ
ਆ ਫੁਹਾਰੇ ਫੂਰੇ ਤੇ ਬੰਦ ਪਏ, ਉਹਦਾ ਚਲਾਉਂਦੇ ਹੋਣੇ ਪੂਰੇ ਇਹਨੂੰ। ਬਾਕੀ ਅਫਗਾਨ ਵਾਲੀ ਗੱਲ ਕਰ ਰਹੇ ਸੀ, ਉਹ ਠੀਕ ਆ। ਹੁਣ ਫੋਨ ਦੇਖਦੇ ਆ ਵੀ ਕਦੋਂ ਕੁ ਤੱਕ ਟਰੈਕ ਕਰਦੇ ਆ। ਮੇਨ ਗੱਲ ਇਹ ਆ ਵੀ ਉਹ ਔਨ ਔਨ ਹੋਵੇ ਜਾਂ ਕੁਛ ਇਦਾਂ ਦਾ, ਰੱਬ ਮੱਤ ਪਾਵੇ ਚੋਰ ਦੇ ਮਨ 'ਚ ਤੇ ਫਿਰ ਉਹ ਮਿਲ ਜੂਗਾ।
ਹੂੰ
ਕਹਿੰਦੇ ਟਾਈਮ ਲੱਗ ਸਕਦਾ ਪਰ ਭੇਜ ਦਾਂਗੇ। ਤੇ ਸਾਨੂੰ ਤਾਂ ਬਸ ਆਪਦੇ ਡਾਟੇ ਨਾਲ ਫੋਨ ਦਾ ਉਦਣ ਵੀ ਦੱਸਿਆ ਸੀ ਵੀ ਫੋਨ ਦਾ ਇੰਨਾ ਦੁੱਖ ਨਹੀਂ ਆ, ਮੇਨ ਇਹ ਹੁੰਦਾ ਵੀ ਜਿਹੜਾ ਤੁਸੀਂ ਕੰਟੈਂਟ ਇੰਨੀ ਮਿਹਨਤ ਕਰਕੇ ਕ੍ਰੀਏਟ ਕਰਦੇ ਹੋ ਤੇ ਉਹ ਜਦੋਂ ਇੰਜ ਹੋ ਜਾਵੇ ਤੇ ਫਿਰ ਤਾਂ ਕਰਕੇ ਨਾ ਮਨ ਜਿਹਾ ਥੋੜ੍ਹਾ ਨਿਰਾਸ਼ ਹੁੰਦਾ, ਕਿਉਂਕਿ ਉਹ 'ਚ ਬੜਾ ਇੰਪੋਰਟੈਂਟ ਕੰਟੈਂਟ ਆ ਸਾਡਾ ਜਿਹੜਾ ਮਤਲਬ ਤੁਸੀਂ ਤੁਸੀਂ ਹੂੰ
ਹੂੰ ਹੂੰ। ਕੋਈ ਵੀ ਕਿਸੇ ਦੀ ਚੀਜ਼ ਵੀ ਗਵਾਚੇ, ਹਰ ਬੰਦੇ ਨੂੰ ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਗਵਾਚੀ ਹੋਣੀ, ਉਹਨੂੰ ਅਹਿਸਾਸ ਹੁੰਦਾ ਹੋਊਗਾ ਜਦੋਂ ਕੋਈ ਚੀਜ਼ ਕਿਸੇ ਦੀ ਗਵਾਚਦੀ ਹੈ ਤੇ ਕਿੰਨਾ ਕੁ ਦੁੱਖ ਲੱਗਦਾ ਹੈ। ਤੇ
ਖੈਰ
ਬਾਕੀ ਹੁਣ ਅਸੀਂ ਉਮੀਦ 'ਚ ਹੀ ਹਾਂ ਹਾਲੇ।
ਆਹ ਉਮੀਦ ਤੇ ਹੀ ਦੁਨੀਆ ਜਿੰਦਾ ਬਈ।
ਹਾਂ।
ਆਹ ਟਾਵਰ ਦੇ ਅਸੀਂ ਬਿਲਕੁਲ ਮੁੱਢ ਆ ਗਏ ਆ ਤੇ ਇਸਤਕਲਾਲ ਕੰਪਲੈਕਸ ਆ ਇਹ, ਚਾਈਨੀਜ਼ ਆਰਟ ਦਾ ਤੇ ਚਾਈਨਾ ਵੱਲੋਂ ਹੀ ਬਣਾਇਆ ਗਿਆ।
ਤੇ ਕਹਿੰਦੇ ਆ ਵੀ tajikistan ਤੇ ਦੂਸਰਾ ਚਾਈਨਾ ਦੀ ਦੋਸਤੀ ਬਹੁਤ ਆ, ਤੇ ਬਹੁਤ ਸਾਰੇ ਫਰੰਟ ਤੇ ਇਹ ਇਕੱਠੇ ਹੋ ਜਾਂਦੇ ਆ, ਵਪਾਰ ਤੇ ਵੀ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਇਨਵੈਸਟਮੈਂਟਸ ਤੇ। ਤੇ ਫਿਰ ਚਾਈਨਾ ਨੇ ਆਪਦੇ ਆਰਟ ਦੇ ਵਿੱਚ ਹੀ ਆਹ ਵਾਲਾ ਇੱਕ ਕੰਪਲੈਕਸ ਬਣਾਇਆ ਇਸਤਿਕਲੋਲ। ਵੈਸੇ ਇੱਥੇ ਇੱਕ ਜਗ੍ਹਾ ਦਾ ਨਾਮ ਵੀ, ਮਤਲਬ ਸਿਟੀ ਦਾ ਨਾਮ ਵੀ ਇਸਤਿਕਲੋਲ ਹੈਗਾ, ਜਿਹੜਾ ਇੱਥੇ tajikistan ਦੇ ਵਿੱਚ ਹੈਗੀ ਹੈ। ਹਾਲੇ ਕੰਮ ਵੈਸੇ ਚੱਲਣ ਡਿਆ ਲੱਗਦਾ। ਆਹ ਇੱਧਰਲੇ ਪਾਸੇ ਕ੍ਰੇਨ
ਪੂਰਾ ਨਹੀਂ ਹੋਇਆ।
ਸਾਰੀ ਉਸਾਰੀ ਹੋ ਰਹੀ ਹੈ।
ਇਹ ਵੀ ਮੇਨ ਗੇਟ ਲੱਗ ਰਿਹਾ ਨਾ, ਇਧਰੋਂ ਦੀ ਐਂਟਰ ਹੋ ਗਏ ਇਧਰੋਂ ਦੀ।
ਹੂੰ ਤੇ ਕਾਫੀ ਤਕੜਾ ਕੰਪਲੈਕਸ ਹੈਗਾ ਇਹ। ਇੱਧਰ ਵੀ ਗੇਟ ਦੀ ਚੱਲ ਰਹੀ ਹੈ ਤਿਆਰੀ ਸਾਰੇ ਪਾਸਿਓਂ।
ਹੂੰ।
ਮਤਲਬ ਆਹ ਇਕੱਲੀ ਇਮਾਰਤ ਆ ਜਿਹੜੀ ਤਿਆਰ ਹੋ ਗਈ ਆ।
ਲੱਗਦਾ ਹੀ ਸੀ ਦੇਖਣ ਨੂੰ ਨਾ ਚਾਈਨਾ ਜਿਹਾ ਵਰਗਾ।
ਹੂੰ
ਉਹੀ ਚਾਈਨਾ ਸਾਰੇ ਪਾਸੇ ਹੀ ਦੇਖ ਲਓ।
ਚਾਈਨਾ ਸਾਰੇ ਪਾਸੇ ਹੱਥ ਮਿਲਾ ਰਿਹਾ। ਅਫਗਾਨਿਸਤਾਨ ਦੇ ਨਾਲ ਵੀ ਚੰਗੀ ਸਾਂਝ ਆ।
ਉਹ ਪਰਸੇ ਪੁਲਿਸ ਵਾਲੇ ਵੀ ਲੱਗੇ ਪਏ ਦੇਖੋ ਮੂਹਰੇ, ਈਰਾਨ ਵਾਲੇ ਉਹ ਉਹਦੇ ਮੂਹਰੇ।
ਕਿੱਥੇ? ਹਾਂ ਜੀ, ਆਹ ਇਹ ਈਰਾਨ ਦੇ ਵਿੱਚ ਆਪਾਂ ਪਰਸੇ ਪੁਲਿਸ ਵੇਖੇ ਸੀਗੇ।
ਇਹਨਾਂ ਨੂੰ ਇਹ ਵਧੀਆ ਮੰਨਦੇ ਆ ਇਹ।
ਚਲੋ ਫਿਰ ਅੱਜ ਹੁਣ ਤੁਹਾਨੂੰ ਮੈਂ ਲੈ ਕੇ ਚੱਲਾਂ ਕੁਝ ਖਵਾਉਣ ਪਿਆਉਣ ਹੋਰ। ਇਹ ਜਿਹੜੇ ਫੁੱਲੇ ਫੱਲੇ ਖਾਧੇ ਆ, ਇਹਨਾਂ ਨਾਲ ਥੋੜ੍ਹਾ ਜਿਹਾ ਆਸਰਾ ਹੋ ਗਿਆ। ਅਸੀਂ ਗੱਲਾਂ ਬਾਤਾਂ 'ਚ ਇੱਧਰ ਵੜੇ ਆਏ ਤੇ ਹੁਣ ਫਿਰ ਜਿੰਨਾ ਕੁ ਫੁੱਲੇ ਆਇਆ ਨੇ ਟਾਈਮ ਟਪਾਉਣਾ ਸੀ, ਪੰਦਰਾਂ ਵੀਹ ਮਿੰਟ ਅੱਧਾ ਘੰਟਾ ਉਹ ਟਪਾ ਤਾ।
ਟਪਾਤਾ ਆ, ਕੁਛ ਵੀ ਨਹੀਂ ਖਾਧਾ ਸਵੇਰ ਦਾ। ਆਪਣੇ ਤਾਂ ਜਾਗ ਹੀ ਸਾਰਿਆਂ ਦੀ ਖੁੱਲਦੀ ਤੇ ਪਹਿਲਾਂ ਉੱਠ ਕੇ ਧਰ ਦੋ ਚਾਹ ਦਾ ਪਤੀਲਾ।
ਹੂੰ ਥੋੜ੍ਹਾ ਜਿਹਾ ਲੇਟ ਉੱਠੇ ਸੀਗੇ ਨਾ, ਤਾਂ ਕਰਕੇ। ਚਾਹ ਦਾ ਤਾਂ ਔਖਾ ਹੋਇਆ ਪਿਆ ਇੱਥੇ, ਚਾਹ ਨਹੀਂ ਮਿਲਦੀ। ਮਨਪ੍ਰੀਤ ਖਾਸ ਕਰਕੇ ਇਹ ਨਾ, ਇਹਨੂੰ ਚਾਹ ਜ਼ਰੂਰੀ ਹੁੰਦੀ। ਮੈਂ ਤਾਂ ਫਿਰ ਵੀ ਰਹਿ ਸਕਦਾ ਇੱਕ ਅੱਧਾ ਦਿਨ, ਮਤਲਬ ਮੈਂ ਹਾਂ ਮਹੀਨਾ ਵੀ ਰਹਿ ਸਕਦਾ, ਪਰ ਇਹਨੂੰ ਰੋਜ਼ਾਨਾ ਚਾਹੀਦਾ ਇੱਕ ਕੱਪ ਚਾਹ ਦਾ, ਹਨਾ ਵੀ।
ਇੱਕ ਤਾਂ ਪੀਣਾ ਹੀ ਹੁੰਦਾ ਜ਼ਰੂਰ।
ਪਰ ਇੱਥੇ ਨਹੀਂ ਮਿਲਦਾ ਬਈ, ਬਹੁਤ ਔਖਾ ਮਿਲਿਆ ਅਫਗਾਨਿਸਤਾਨ ਦੇ ਵਿੱਚ ਕਿਤੇ ਕਿਤੇ। ਫਿਰ ਆ ਹੁਣ ਜਿੰਨੇ ਕੁ ਦਿਨ ਅਸੀਂ ਅਫਗਾਨਿਸਤਾਨ ਦੇ ਵਿੱਚ
ਸਵੇਰੇ ਮਿਲ ਜਾਏ, ਸ਼ਾਮੀ ਮਿਲ ਜਾਏ, ਪਰ ਬਾਹਰ ਆ ਕੇ ਭਾਵੇਂ ਇੱਕ ਟਾਈਮ ਮਿਲ ਜਾਏ।
ਹੂੰ
ਹੁਣ ਕਰ ਹੀ ਰਹੇ ਗੁਜ਼ਾਰਾ ਇੱਕ ਦਿਨ।
ਆ
ਆਪਣੇ ਤਾਂ ਉੱਥੇ ਚਾਹ ਦੇ ਪਤੀਲੇ ਧਰੇ ਹੋਣੇ ਆ ਸਿਆਲ 'ਚ ਤਾਂ, ਜਿਹੜਾ ਆ ਗਿਆ ਚੱਲ ਚਾਹ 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 ਹੋਈ ਪਈ ਹੋਣੀ ਉੱਥੇ।
ਚਾਹ ਬਣਾ ਲਓ, ਚਾਹ ਬਣਾ ਲਓ, ਚਾਹ ਬਣਾ ਲਓ, ਚਾਹ ਬਣਾ ਲਓ, ਚਾਹ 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 ਹੋਈ ਪਈ ਹੋਣੀ। ਬਿਲਕੁਲ ਜੀ। ਕੇ ਐਫ ਸੀ ਦੇ ਬਾਹਰ ਪਹੁੰਚ ਗਏ ਅਸੀਂ। ਵੇਖੋ ਵੀ ਇੱਥੇ ਵੈਜ ਮਿਲਦਾ ਕਿ ਨਹੀਂ, ਕਿਉਂਕਿ ਆਪਣੇ ਤਾਂ ਮਿਲ ਜਾਂਦਾ। ਕਿਸਮਤ ਆ।
ਮੈਂ ਤਾਂ ਹੀ ਪੁੱਛਦੀ ਆ, ਮੈਂ ਕਿਹਾ ਉੱਥੇ ਤਾਂ ਅੱਛਾ, ਉਹ ਤਾਂ ਉਹਨਾਂ ਨੇ ਫੁੱਲ ਫਾਰਮ ਹੀ ਲਾਈ ਆ।
ਫੁੱਲ ਫਾਰਮ ਤੇ Kentucky fried chicken K F C, ਬਾਕੀ ਲੱਗ ਜੂ ਪਤਾ। ਆ ਜਾਓ।
ਚਲੋ ਆਓ।
ਨਹੀਂ ਬਈ, ਨਿਰਾਸ਼ਾਜਨਕ ਬਾਹਰ ਆਉਣਾ ਪਿਆ। ਉਹ ਮੈਨੂੰ ਲੱਗਦਾ ਇੰਡੀਆ 'ਚ ਹੀ ਮਿਲਦਾ ਬਸ ਵੈਜ ਬਰਗਰ ਕੇ ਐਫ ਸੀ ਤੋਂ, ਇੱਥੋਂ ਨਹੀਂ ਮਿਲੂਗਾ। ਹੋਰ ਆਪਾਂ ਨੂੰ ਉਹੀ ਫਿਰ ਜਿੱਦਾਂ ਰਾਤ ਦੇਸੀ ਦੁਕਾਨ ਦੇਸੀ ਦੁਕਾਨ ਤੋਂ ਖਾਧਾ ਸੀ ਨਾ,
ਇੱਕ ਇੱਥੇ ਵੀ ਹੈਗਾ ਕੈਫੇ, ਉਹ ਬਰਗਰ ਚਿੱਲੀ ਨਹੀਂ ਹੈਗਾ ਇੱਕ ਜਿਹੜਾ ਲਿਖਿਆ ਇੱਥੇ ਦਿਖਿਆ ਸੀ ਆਪਾਂ।
ਉਹ ਪਿੱਛੇ ਆ, ਫਿਰ ਉਧਰ ਚੌਂਕ 'ਚ ਚੱਲਦੇ ਆ ਆਪਾਂ। ਤਾਂ ਤਾਂ ਇੱਧਰ ਨੂੰ ਆ ਗਏ ਸੀ ਵੀ ਚੱਲ K F C international brand ਆ ਵੀ ਉੱਥੋਂ ਮਿਲ ਜਾਊ। ਇੱਧਰ ਦੀ ਆ ਜਾਓ।
ਕਿਸੇ ਰੈਸਟੋਰੈਂਟ 'ਚ ਦੇਖ ਲੈਂਦੇ, ਕੀ ਪਤਾ ਸਾਨੂੰ ਚੌਲ ਮਿਲ ਜਾਣ।
ਮੁੰਡਾ ਦੱਸਦਾ ਸੀਗਾ ਵੀ ਇੱਥੇ ਦਿੱਲੀ ਦਰਬਾਰ ਨਾਮ ਦਾ ਇੱਕ ਰੈਸਟੋਰੈਂਟ ਵੀ ਹੈਗਾ ਵਾ, ਪਰ ਉਹ ਸ਼ਾਇਦ ਦੂਰ ਆ ਥੋੜਾ ਜਿਹਾ ਇਸ ਪਾਸੇ ਤੋਂ।
ਅੱਛਾ।
ਤੇ ਆਹ ਤਾਂ ਈਰਾਨ ਨੂੰ ਵੀ ਵੈਸੇ ਇਹਨਾਂ ਨੇ ਪਿੱਛੇ ਯੂਰਪ ਲੱਗ ਰਿਹਾ ਇੱਥੋਂ ਸਾਰਾ ਵੇਖਣ ਨੂੰ।
ਹੂੰ, ਵਾਹ ਵਾਹ ਤਰੱਕੀ ਕੀਤੀ ਹੈ।
ਹੂੰ ਈਰਾਨ ਨਾਲੋਂ ਜ਼ਿਆਦਾ ਤਰੱਕੀ ਆ ਇੱਥੇ।
ਇੱਥੇ ਪੁੱਛਣਾ ਕੁਛ,
ਚਲੋ ਵੇਖ ਲੈਨੇ ਇੱਥੇ ਵੀ ਬਣਦੀ ਗੱਲ ਤੇ
ਆਜੋ
ਚੰਗੀ ਗੱਲ ਹੈ। ਇੰਜ ਦਾ ਮਾਹੌਲ ਆ ਵੀ ਅੰਦਰੋਂ ਇੱਥੇ ਆ ਕੇ, ਤੇ ਇੱਧਰ ਅਸੀਂ ਪੁੱਛ ਕੇ ਮੱਥਾ ਜਿਹਾ ਮਾਰ ਕੇ ਕਹਿਤਾ ਇਹਨਾਂ ਨੂੰ ਕਿ ਵੈਜ ਚੀਜ਼ ਚਾਹੀਦੀ ਆ, ਕਹਿੰਦੇ ਮਿਲ ਜੂਗਾ, ਤੇ ਕਹਿੰਦੇ ਬਹਿ ਲਓ ਇੱਧਰ। ਅਸੀਂ ਕਿਹਾ ਪਹਿਲਾਂ ਇੱਕ ਲਿਆਓ, ਫਿਰ ਦੇਖਦੇ ਹਾਂ ਵੀ ਕਿਵੇਂ ਦਾ,
ਚੈੱਕ ਕਰ ਲਈਏ ਪਹਿਲਾਂ।
ਚੈੱਕ ਕਰੀਏ ਪਹਿਲਾਂ।
ਆ ਭਟੂਰੇ ਜਿਹੇ ਵੀ ਲਈ ਜਾਂਦਾ, ਪਤਾ ਨਹੀਂ ਇਹਨਾਂ 'ਚ ਕੀ ਹੋਊਗਾ।
ਉਹ ਇਹ ਚਿਕਨ ਦੇ ਨਾਲ ਹੀ ਖਾਣ ਵਾਲੀਆਂ ਆਈਟਮਾਂ ਸਾਰੀਆਂ ਇਹਨਾਂ ਦੀਆਂ।
ਰੱਬ ਦਾ ਵਾਸਤਾ ਕੋਈ ਤੇ ਸਬਜ਼ੀ ਵਾਲੀ ਚੀਜ਼ ਬਣਾ ਦੋ।
ਨਹੀਂ ਬਣਾਉਂਦੇ। ਲਿਆ ਤੇ ਵੀ ਆਪਾਂ ਨੂੰ ਬਰਗਰ ਆ, ਵਿੱਚ ਸਮਾਨ ਭਰਤਾ ਇਹਦੇ, ਫਰੈਂਚ ਫਰਾਈਜ਼ ਤੇ ਸੈਲਡ ਥੋੜਾ ਬਹੁਤਾ। ਇਹਨੂੰ ਕਰਦੇ ਆਂ ਵੀ ਚੈੱਕ ਕਿਵੇਂ ਦਾ। ਠੀਕ ਹੈ, ਵਧੀਆ ਹੀ ਹੋਊਗਾ। ਕਿੱਦਾਂ, ਕੀ ਕਹਿੰਦਾ? ਠੀਕ ਹੈ।
ਫਰਾਈ ਖਾਧੀਆਂ ਆਹੀ ਆ ਸਹਾਰਾ, ਬਾਕੀ ਕੁਛ ਨਹੀਂ। ਜਿੱਦਾਂ ਫੈਲਾਫੈਲ ਨਹੀਂ ਹੁੰਦਾ, ਉਹਦੀ ਬੰਦ ਜਿਹਾ ਉਹਦਾ ਥੋੜਾ ਲੰਬਾ ਜਿਹਾ ਹੁੰਦਾ, ਇਹ ਗੋਲ ਆ, ਬਸ ਉਹੀ ਆ ਸੇਮ।
ਹੂੰ ਜਿਵੇਂ ਦਾ ਇੱਥੇ ਮੌਸਮ ਆ, ਕੋਕ ਨਾ ਬਾਹਰ ਪਿਆ ਪਿਆ ਹੀ ਐ ਇਹਨੂੰ ਠਰ ਜਾਂਦਾ, ਪਰ ਇਹਨਾਂ ਦੇ ਫਰੀਜ਼ਰਾਂ ਦੇ ਵਿੱਚੋਂ ਨਾ ਇਹ ਨਿੱਘਾ ਨਿੱਘਾ ਕਰਕੇ ਦਿੰਦੇ ਆ। ਫਰੀਜ਼ਰ ਚੋਂ ਕੱਢ ਕੇ ਲਿਆਇਆ, ਮੈਂ ਕਿਹਾ ਬੜਾ ਨਿੱਘਾ ਜਿਹਾ, ਤੇ ਮਤਲਬ ਨਿੱਘਾ ਕਰਕੇ ਦਿੰਦੇ, ਠੰਡਾ ਨਹੀਂ ਦਿੰਦੇ। ਨਿੱਘੀਆਂ ਚੀਜ਼ਾਂ ਪੀਂਦੇ ਇਹ ਲੋਕ।
ਫਰੀਜ਼ਰ ਚੋਂ ਕੱਢਿਆ?
ਆਹੋ, ਜਿਹੜੀ ਫਰਿੱਜ ਜੀ ਹੁੰਦੀ ਉਹ ਚੋਂ ਕੱਢਿਆ, ਪਰ ਇਹ ਉਹ ਵਾਮ ਕਰਦੀ ਆ ਨਾ, ਉਹ ਤੱਤਾ ਕੀਤਾ ਪਿਆ ਉਹਦੇ 'ਚ।
ਹੂੰ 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 ਹੂੰ
ਚਲੋ ਜੀ, ਪੇਟ ਪੂਜਾ ਹੋ ਗਈ ਇੱਥੋਂ। ਦੇਖਣ ਨੂੰ ਬਰਗਰ ਨਾ ਹੋਰ ਹੀ ਤਰ੍ਹਾਂ ਲੱਗਦਾ ਸੀ, ਫੁੱਲੜ ਜਿਹਾ, ਪਰ ਸਵਾਦ ਸੀਗਾ।
ਸਵਾਦ ਸੀਗਾ। ਕੁਛ ਭੁੱਲੇ ਤੇ ਨਹੀਂ?
ਨਹੀਂ, ਫੋਨ ਭੁੱਲ ਗਏ ਜਿਹੜਾ ਉੱਥੇ ਅਫਗਾਨਿਸਤਾਨ 'ਚ ਰਹਿ ਗਿਆ।
ਲੈ ਕੇ ਆਓ ਫਿਰ।
ਆ ਜਾਊਗਾ ਕੋਈ ਨਾ। ਸੂਰਜ ਚਲ ਗਿਆ ਵਾਵਾ ਤਾਂ ਅੱਗੇ ਸਾਹਮਣੇ ਜੇ ਸੀਗਾ।
ਹੂੰ
ਦੋ ਵੱਜ ਗਏ ਬਈ ਇੱਥੇ।
ਆਹ ਜਿੱਦਾਂ ਦਾ ਮੈਪਲ ਲੀਫ ਜਿਹਾ ਹੁੰਦਾ ਕੈਨੇਡਾ ਵਾਲਾ, ਉਵੇਂ ਦੇ ਪੱਤੇ ਅਤੇ ਭੁੰਜੇ ਡਿੱਗੇ ਪਏ। ਆਹ ਵਾਲਾ ਸੀਗਾ ਜਿੱਥੋਂ ਆਪਾਂ ਖਾਧਾ।
ਆਹ ਨੀ ਨਾ ਉਹੀ ਰੁੱਖ ਆ ਨਾ ਉੱਪਰ ਵਾਲਾ, ਆਹ ਹੋਰ ਆ, ਆਹ ਵਿੱਚ ਵਾਲਾ ਉਹ ਉਹ ਆ ਮੈਪਲ ਲੀਫ, ਆਹ ਵਾਲਾ ਜਿਹੜਾ ਵੱਡਾ ਆ।
ਹਾਂ ਹੂੰ ਹੂੰ ਮੈਪਲ ਲੀਫ। ਇਹਨਾਂ ਦਾ ਝੰਡਾ ਵੀ ਈਰਾਨ ਵਾਂਗੂ, ਮਤਲਬ ਆਪਣੇ ਵਾਲੇ ਰੰਗ ਆ ਸਾਰੇ, ਸੰਤਰੀ, ਚਿੱਟਾ, ਹਰਾ। ਸੰਤਰੀ ਆਪਣਾ ਸੰਤਰੀ, ਇਹਨਾਂ ਦਾ ਥੋੜਾ ਲਾਲੀ ਜੀ ਜਿਹਾ।
ਹੂੰ, ਇਰਾਨ ਦਾ ਵੀ ਇਦਾਂ ਦਾ ਹੀ ਸੀ।
ਈਰਾਨ ਦਾ ਵੀ ਇਦਾਂ ਹੀ ਆ, ਪੁੱਠਾ ਹੋ ਜਾਂਦਾ ਨਾ ਉਹ, ਉਹ ਹਰਾ ਉੱਤੇ ਚੱਲ ਜਾਂਦਾ, ਫਿਰ ਸਫੈਦ ਆ ਤੇ ਥੱਲੇ ਸੰਤਰੀ ਆ। ਸੀ ਜ਼ੈਡ ਐਨ ਬੁਰਾਕ, ਤੁਹਾਨੂੰ ਬਥੇਰਿਆਂ ਨੂੰ ਪਤਾ ਹੋਣਾ ਇਹਦੇ ਬਾਰੇ, ਤੇ ਇਹਦੀ ਫਰੈਂਚਾਈਜ਼ੀਜ਼ ਵੀ ਇੱਥੇ ਹੈਗੀ ਆ dushanbe 'ਚ। ਇੰਸਟਾਗ੍ਰਾਮ ਤੇ ਬਹੁਤ ਰੀਲਾਂ ਰੂਲਾਂ ਪਾਉਂਦਾ ਇਹ ਬੁਰਾਕ ਜਿਹੜਾ, I think Turkish ਆ ਇਹ, ਤੇ ਉਹਦੀ ਫਰੈਂਚਾਈਜ਼ੀ ਆ ਸਾਰੇ ਪਾਸੇ। ਨਾਨ ਵੈਜ ਵਾਲਾ, ਮਤਲਬ ਮੀਟ, ਚਿਕਨ, ਬੀਫ, ਪਤਾ ਨਹੀਂ ਕੀ ਕੁਛ ਵੱਡੇ ਵੱਡੇ ਜਾਨਵਰਾਂ ਦਾ ਬਣਾਉਂਦਾ ਹੁੰਦਾ ਉਹ, ਤੇ ਇੱਥੇ ਵੀ ਖੁੱਲਿਆ ਵਾ।
ਇਹ ਤਾਂ ਚੱਕਦੇ ਹੀ ਫੱਟੇ ਇਹਦੇ ਆ।
ਆਹ ਬਿਲਕੁਲ, ਇਹ ਬਹੁਤ ਖਾਂਦੇ ਇਹੋ ਚੀਜ਼ਾਂ ਨੂੰ। tajikistan ਦੀ ਪੁਲਿਸ ਦੀ ਮਰਸੀਡੀਜ਼, ਜਿਵੇਂ ਆਪਣੇ ਮੁਲਕ 'ਚ ਜੇਸੀਬੀ ਲੱਗੀ ਹੋਵੇ ਤੇ ਲੋਕ ਇੰਜ ਵੇਖਦੇ ਆ, ਇੱਥੋਂ ਦੇ ਲੋਕ ਵੀ ਇੰਜ ਹੀ ਵੇਖਦੇ ਆ। ਵੇਖ ਲਓ, ਆ ਤਾਂ ਸਾਰੇ ਪਾਸੇ ਇੱਕੋ ਜਿਹੀਆਂ ਹੀ ਆ, ਇਕੱਠੇ ਹੋ ਜਾਂਦੇ ਜਿੱਥੇ ਜੇਸੀਬੀ ਲੱਗੀ ਹੋਵੇ।
ਹਾਂ, ਜਿੱਥੇ ਕੁਛ ਵੀ ਹੋਵੇ
ਆਹ
ਉੱਥੇ ਆਮ ਲੋਕਾਂ ਦਾ ਖੜਨਾ ਜ਼ਰੂਰੀ ਹੁੰਦਾ ਹੈ।
ਉਹਨਾਂ ਨੇ ਵੇਖਣਾ ਹੀ ਹੁੰਦਾ ਵੀ ਕੀ ਚੱਲ ਰਿਹਾ ਇੱਥੇ।
ਹੂੰ
ਤੇ ਬਸ ਅਸੀਂ ਜਿੱਥੇ ਰੁਕੇ ਆ ਆਪਣੇ ਗੈਸਟ ਹਾਊਸ ਵਾਲੇ ਪਾਸੇ ਤੁਰੇ ਜਾ ਰਹੇ ਹਾਂ, ਤੇ ਇਸ ਵੀਡੀਓ ਨੂੰ ਹੁਣ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਹੂੰ ਨਵੀਂ ਵੀਡੀਓ ਦੇ ਵਿੱਚ ਮਿਲਦੇ ਆ।
ਤੇ ਵੈਸੇ ਕਿਵੇਂ ਦਾ ਲੱਗਾ ਤੁਹਾਨੂੰ tajikistan ਦਾ ਗੇੜਾ ਜਿੰਨਾ ਕੁ ਆਪਾਂ ਲਾਇਆ?
ਵਧੀਆ ਲੱਗਾ।
ਸੋਹਣਾ ਨਾ?
ਹੂੰ
ਤੇ ਠੀਕ ਆ, ਫਿਰ ਆਪਾਂ ਅੱਜ ਉਹ ਜਿਹੜੇ ਯੂਨੀਵਰਸਿਟੀ ਵਾਲੇ ਮੁੰਡੇ, ਉਹਨਾਂ ਦੀ ਕਲਾਸ ਲੱਗੀ ਪਈ ਆ, ਤੇ ਸ਼ਾਮ ਤੱਕ ਸ਼ਾਇਦ ਮਿਲਾਂਗੇ ਉਹਨਾਂ ਨੂੰ, ਤੇ ਫਿਰ ਉਮੀਦ ਆ ਵੀ ਸ਼ਾਮ ਨੂੰ ਇੱਕ ਫਿਰ ਗੇੜਾ ਮਾਰ ਕੇ ਆਵਾਂਗੇ ਮਾਰਕੀਟ ਦਾ।
ਹੂੰ।
ਤੇ ਠੀਕ ਆ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। Bye bye, keep watching Walk with Turna.